ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਾਰੇ? ਠੀਕ ਠਾਕ? ਅਸੀਂ ਵੀ ਠੀਕ ਹਾਂ ਜੀ। ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਅਸੀਂ ਕਰਾਂਗੇ ਫੇਸ਼ੀਅਲ। ਫੇਸ਼ੀਅਲ ਕਰਾਂਗੇ ਜੀ ਅਸੀਂ, ਆ ਦੇਖੋ, ਟਮਾਟਰ ਦੇ ਨਾਲ। ਟਮਾਟਰ ਤਾਂ ਹਰ ਇੱਕ ਦੇ ਘਰ ਵਿੱਚ ਹੀ ਹੁੰਦਾ ਹੈ। ਇੱਕ ਟਮਾਟਰ ਲੈਣਾ ਤੁਸੀਂ, ਇੱਕ ਟਮਾਟਰ ਦੇ ਨਾਲ ਅਸੀਂ ਫੇਸ਼ੀਅਲ ਕਰ ਲੈਣੀ ਹੈ ਜੀ। ਤੁਸੀਂ ਕਿਵੇਂ ਕੀ ਕਰਦੇ ਜੇ ਤੁਸੀਂ ਪਾਰਲਰ ਤੇ ਜਾਂਦੇ, ਜਿਵੇਂ ਕਿੰਨੇ ਮਹਿੰਗੇ ਮਹਿੰਗੇ ਫੇਸ਼ੀਅਲ ਕਰਵਾਉਂਦੇ ਜੇ, ਦੋ ਹਜ਼ਾਰ, ਤਿੰਨ ਹਜ਼ਾਰ, ਮੰਨ ਲਓ ਹਜ਼ਾਰ ਰੁਪਇਆ ਵੀ ਲੱਗ ਜਾਂਦਾ ਆ। ਫਿਰ ਅਸੀਂ ਵੇਟ ਵੀ ਕਰਦੇ ਹਾਂ। ਉਹਦੇ ਨਾਲੋਂ ਚੰਗਾ ਹੈ ਕਿ ਤੁਸੀਂ ਆਪਣੇ ਘਰ ਵਿੱਚ ਬੈਠ ਕੇ ਹੀ ਘਰ ਦੇ ਕੁਝ ਸਮਾਨ ਲੈ ਕੇ, ਰਸੋਈ ਚੋਂ ਸਾਨੂੰ ਕੁਝ ਚੀਜ਼ਾਂ ਮਿਲ ਜਾਣਗੀਆਂ ਜਿਨ੍ਹਾਂ ਨਾਲ ਅਸੀਂ ਫੇਸ਼ੀਅਲ ਕਰਾਂਗੇ ਅੱਜ। ਆਜੋ ਤੁਸੀਂ ਬਣੇ ਰਹੋ ਮੇਰੇ ਨਾਲ ਵੀਡੀਓ ਤੇ। ਅਸੀਂ ਕੀ ਕਰਾਂਗੇ, ਇਸ ਨੂੰ ਕੱਟਾਂਗੇ ਆਪਾਂ, ਦੋ ਹਿੱਸਿਆਂ ਵਿੱਚ ਕਰ ਲਾਂਗੇ। ਪਹਿਲਾਂ ਮੈਂ ਇਸ ਨੂੰ ਕਲੀਨ ਕੀਤਾ ਹੋਇਆ, ਦੇਖੋ ਚੰਗੀ ਤਰ੍ਹਾਂ ਤੁਸੀਂ ਇਹਨੂੰ ਕਲੀਨ ਕਰ ਲੈਣਾ ਆ। ਤਿੰਨ ਭਾਗ ਕਰ ਲਓ ਤੁਸੀਂ ਇਹਦੇ ਐਵੇਂ। ਆ ਦੇਖੋ, ਇਹਦੇ ਨਾਲ ਹੁਣ ਅਸੀਂ ਕਰਾਂਗੇ ਜੀ ਫੇਸ਼ੀਅਲ। ਟਮਾਟਰ ਜੋ ਹੈ ਸਾਡੀ ਰੰਗਤ ਨੂੰ ਬਹੁਤ ਹੀ ਨਿਖਾਰੇਗਾ, ਸਕਿਨ ਨੂੰ ਲਾਈਟ ਕਰੇਗਾ, ਸਕਿਨ ਨੂੰ ਕਰਦਾ ਹੈ ਬਲੀਚ, ਜੋ ਟੈਨਿੰਗ ਵਗੈਰਾ ਇਹਨੇ ਬਿਲਕੁਲ ਰਿਮੂਵ ਕਰ ਦੇਣੀ। ਅਸੀਂ ਇੱਕ ਹਿੱਸਾ ਲੈਣਾ ਹੈ ਪਹਿਲਾਂ ਟਮਾਟਰ ਦਾ, ਇਹਦੇ ਉੱਪਰ ਅਸੀਂ ਪਾਵਾਂਗੇ ਜੀ ਹਨੀ, ਜੋ ਸਾਡੀ ਸਕਿਨ ਨੂੰ ਕਰੇਗਾ ਹਾਈਡਰੇਟ ਤੇ ਰਿੰਕਲ ਨੂੰ ਰਿਮੂਵ ਕਰੇਗਾ, ਸਕਿਨ ਨੂੰ ਬਹੁਤ ਹੀ ਸੌਫਟ ਤੇ ਸ਼ਾਈਨ ਬਣਾ ਕੇ ਰੱਖੇਗਾ। ਪਹਿਲਾਂ ਤੁਸੀਂ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਕਲੀਨ ਕਰ ਲੈਣਾ ਫੇਸ ਵਾਸ਼ ਦੇ ਨਾਲ, ਜਿਵੇਂ ਮੈਂ ਡੇਲੀ ਤੁਹਾਨੂੰ ਦੱਸਦੀ ਹਾਂ। ਫਿਰ ਤੁਸੀਂ ਕੱਚੇ ਦੁੱਧ ਨਾਲ ਕਲੀਨ ਕਰਨਾ ਹੈ ਜੀ। ਕੋਟਨ ਨੂੰ ਡਿਪ ਕਰਕੇ ਕੱਚੇ ਦੁੱਧ ਵਿੱਚ ਦੋ ਤਿੰਨ ਵਾਰ ਚੰਗੀ ਤਰ੍ਹਾਂ ਤੁਸੀਂ ਕਲੀਨ ਕਰ ਲਓ ਆਪਣੇ ਫੇਸ ਨੂੰ। ਓਪਨ ਪੋਰਸ ਬਿਲਕੁਲ ਕਲੀਨ ਹੋ ਗਏ, ਫਿਰ ਹੀ ਰਿਜ਼ਲਟ ਵਧੀਆ ਆਵੇਗਾ ਜੀ। ਫਿਰ ਤੁਸੀਂ ਇਹ ਸਟੈਪ ਕਰਨਾ ਆਪਣੇ ਫੇਸ ਦੇ ਉੱਪਰ। ਮੈਂ ਤੁਹਾਨੂੰ ਹੈਂਡ ਤੇ ਕਰਕੇ ਦਿਖਾ ਰਹੀ ਨਾ, ਤੁਸੀਂ ਫੇਸ ਦੇ ਉੱਪਰ ਕਰਨਾ ਹੈ। ਚੰਗੀ ਤਰ੍ਹਾਂ ਰੱਬ ਕਰਨਾ ਇਹਨੂੰ ਤੁਸੀਂ, ਪੰਜ ਮਿੰਟ ਰੱਬ ਕਰਨਾ ਹੈ ਇਹਨੂੰ ਤੁਸੀਂ, ਹਨੀ ਨੂੰ, ਟਮਾਟਰ ਨੂੰ ਚੰਗੀ ਤਰ੍ਹਾਂ ਰੱਬ ਕਰੋ। ਸੌਫਟ ਹੱਥਾਂ ਦੇ ਨਾਲ ਕਰਨਾ, ਬਹੁਤਾ ਰਗੜਾ ਰਗੜੀ ਨਹੀਂ ਕਰਨੀ ਆਪਾਂ। ਇਹਦੇ ਨਾਲ ਸਕਿਨ ਤੁਹਾਡੀ ਹਾਈਡਰੇਟ ਰਹੇਗੀ, ਨਮੀ ਬਣੀ ਰਹੇਗੀ, ਤੁਹਾਡੇ ਫੇਸ ਦੇ ਉੱਪਰ ਡਰਾਈਨੈਸ ਨਹੀਂ ਆਏਗੀ। ਜਿਵੇਂ ਕਈਆਂ ਦੇ ਨੋਜ਼ ਦੇ ਲਾਗੇ ਜਾਂ ਕਿਤੇ ਵੀ ਲਿਪਸ ਦੇ ਆਲੇ ਦੁਆਲੇ ਨਾ ਰਾਊਂਡ ਕਿਵੇਂ ਉਹ ਕਾਲਾਪਨ ਜਾਂ ਉਹਨਾਂ ਦੇ ਖੁਰਦਰਾਪਨ ਜਿਹਾ ਆ ਜਾਂਦਾ ਨਾ, ਉਹ ਵੀ ਠੀਕ ਹੋਵੇਗਾ ਇਹਦੇ ਨਾਲ। ਸਕਿਨ ਤੋਂ ਡਰਾਈ, ਤੁਹਾਡੀ ਸਕਿਨ ਡਰਾਈ ਨਹੀਂ ਰਹੇਗੀ। ਆਇਲੀ ਸਕਿਨ ਵਾਲੇ ਵੀ ਕਰ ਸਕਦੇ ਨੇ। ਆਇਲੀ ਸਕਿਨ ਵਾਲੇ ਜਿਵੇਂ ਅਸੀਂ ਹਨੀ ਪਾਇਆ ਹੋਇਆ, ਇਹਦੇ ਉੱਪਰ ਲੈਮਨ ਵੀ ਐਡ ਕਰ ਲੈਣ। ਬਹੁਤ ਵਧੀਆ ਹੈ ਜੀ। ਖਾਣੇ ਦੇ ਨਾਲ ਨਾਲ ਟਮਾਟਰ ਸਾਡੇ ਫੇਸ ਵਾਸਤੇ ਬਹੁਤ ਵਧੀਆ ਆ। ਦੇਖਿਓ ਕਿਵੇਂ ਸਕਿਨ ਦੇ ਉੱਪਰ ਗਲੋ ਆਉਂਦਾ ਤੇ ਸਕਿਨ ਦੇ ਉੱਪਰ ਜੋ ਦਾਗ ਧੱਬੇ ਨੇ ਉਸ ਨੂੰ ਵੀ ਰਿਮੂਵ ਕਰੇਗਾ ਜੀ ਹਨੀ ਤੇ ਟਮਾਟਰ ਦੋਨੇ ਚੀਜ਼ਾਂ, ਤੇ ਨਿਖਾਰ ਬਹੁਤ ਹੀ ਜ਼ਿਆਦਾ ਆਉਂਦਾ ਇਹਦੇ ਨਾਲ। ਤੁਸੀਂ ਫੇਸ਼ੀਅਲ ਕਰੋ ਆਪਣੇ ਘਰ ਵਿੱਚ ਬੈਠ ਕੇ ਖੁਦ ਆਪ।
ਸੌਫਟ ਹੱਥਾਂ ਨਾਲ ਕਰਨੀ ਅਸੀਂ। ਆ ਦੇਖੋ, ਹੁਣ ਮੈਂ ਹੈਂਡ ਨੂੰ ਵਾਸ਼ ਕਰਕੇ ਫਿਰ ਅਸੀਂ ਅਗਲਾ ਸਟੈਪ ਕਰਦੇ ਹਾਂ ਜੀ। ਹਾਂਜੀ, ਹੈਂਡ ਨੂੰ ਵਾਸ਼ ਕਰ ਲਿਆ ਜੀ। ਦੇਖੋ, ਤੁਸੀਂ ਆਪਣੇ ਫੇਸ ਨੂੰ ਵਾਸ਼ ਕਰ ਲੈਣਾ ਵਾ ਪਹਿਲਾ ਸਟੈਪ ਕਰਕੇ, ਫਿਰ ਅਸੀਂ ਦੂਸਰਾ ਸਟੈਪ ਕਰਾਂਗੇ ਜੀ। ਦੂਸਰਾ ਸਟੈਪ ਅਸੀਂ ਕਰਾਂਗੇ, ਪੀਸੀ ਹੋਈ ਸ਼ੂਗਰ ਲਈ ਹੋਈ ਆ ਮੈਂ। ਆ ਦੇਖੋ, ਇਹ ਜ਼ਿਆਦਾ ਵੀ ਨਹੀਂ ਫਾਈਨ ਪਾਊਡਰ ਨਹੀਂ ਗਾ ਬਣਿਆ ਹੋਇਆ, ਥੋੜੀ ਦਰਦਰੀ ਜੀ ਹੈਗੀ ਆ। ਆਹ ਦੇਖੋ, ਇੰਨੀ ਵੀ ਦਰਦਰੀ ਕਿ ਤੁਸੀਂ ਸਾਬਤ ਹੋਈ ਸਾਬਤ ਨਹੀਂ ਲੈਣੀ ਹੈਗੀ, ਉਹਨਾਂ ਤੁਹਾਡੀ ਸਕਿਨ ਖਰਾਬ ਹੋ ਜਾਏਗੀ। ਤੁਸੀਂ ਥੋੜੀ ਨਾ ਐਵੇਂ ਕਰ ਲੈਣੀ ਆ, ਪੀਸ ਲੈਣੀ ਆ, ਜ਼ਿਆਦਾ ਪੀਸਣੀ ਨਹੀਂ, ਫਾਈਨ ਪਾਊਡਰ ਹੀ ਨਹੀਂ ਬਣਾ ਲੈਣਾ ਆਪਾਂ। ਇਹਨੂੰ ਤੁਸੀਂ ਫੇਸ ਦੇ ਉੱਪਰ ਫਿਰ ਰੱਬ ਕਰਨਾ ਹੈਗਾ, ਇਹ ਸਾਡਾ ਸਕਰਬ ਹੋ ਜਾਏਗਾ ਸਾਡੇ ਫੇਸ ਦੇ ਉੱਪਰ। ਸੌਫਟ ਹੱਥਾਂ ਨਾਲ ਕਰਨਾ ਹੈ ਜੀ ਸਕਰਬ, ਸੌਫਟ ਹੱਥਾਂ ਨਾਲ। ਜੇ ਅਸੀਂ ਸਾਬਤ ਸ਼ੂਗਰ ਲੈ ਲਾਂਗੇ ਨਾ, ਫਿਰ ਉਹ ਸਾਡੀ ਸਕਿਨ ਖਰਾਬ ਕਰੇਗੀ। ਅਸੀਂ ਸਕਿਨ ਨੂੰ ਖਰਾਬ ਨਹੀਂ ਕਰਨਾ ਹੈਗਾ। ਥੋੜੀ ਤੁਸੀਂ ਪੀਸ ਲੈਣੀ ਆ, ਬਹੁਤਾ ਫਾਈਨ ਪਾਊਡਰ ਨਹੀਂ ਬਣਾਉਣਾ ਹੈਗਾ, ਥੋੜੀ ਦਰਦਰੀ ਬਣਾਉਣੀ ਹੈਗੀ ਆ। ਦੇ ਤੁਸੀਂ ਇਹ ਫੇਸ਼ੀਅਲ ਕਰਕੇ ਦੇਖੋ ਕਿਵੇਂ ਰਿਜ਼ਲਟ ਆਉਂਦਾ ਤੁਹਾਡੇ ਫੇਸ ਦੇ ਉੱਪਰ। ਦਾਗ ਧੱਬੇ ਵੀ ਰਿਮੂਵ ਹੋ ਜਾਣੇ ਆ ਤੇ ਰਿੰਕਲ ਵੀ ਰਿਮੂਵ ਹੋਣਗੇ ਜੀ ਇਹਦੇ ਨਾਲ। ਰਿੰਕਲ ਤਾਂ ਰਿਮੂਵ ਹੋਣਗੇ, ਜੋ ਮੇਰੀਆਂ ਭੈਣਾਂ ਆਪਣੇ ਫੇਸ ਦੀ ਕੇਅਰ ਕਰਦੀਆਂ ਨਾ, ਉਹਨਾਂ ਦੇ ਰਿੰਕਲ ਤੇ ਸਕਿਨ ਬਹੁਤ ਟਾਈਟ ਆ, ਉਹ ਦੇਖਣ ਤੋਂ ਪਤਾ ਚੱਲ ਜਾਂਦਾ ਹੈ ਕਿ ਆਪਣੀ ਸਕਿਨ ਦੀ ਕੇਅਰ ਕਰਦੀਆਂ ਨੇ। ਔਰ ਜਿਹੜੀਆਂ ਨਹੀਂ ਭੈਣਾਂ ਕਰਦੀਆਂ, ਉਹਨਾਂ ਦਾ ਵੀ ਪਤਾ ਚੱਲ ਜਾਂਦਾ ਕਿ ਉਹਨਾਂ ਦੀ ਸਕਿਨ ਬਹੁਤ ਲੂਜ਼ ਹੁੰਦੀ ਹੈ, ਜਿਵੇਂ ਢਿੱਲਾਪਨ ਬਹੁਤ ਉਹਨਾਂ ਦੇ ਫੇਸ ਦੇ ਉੱਪਰ ਹੁੰਦਾ ਆ। ਤੁਸੀਂ ਕੁਝ ਨਾ ਕੁਝ ਲਗਾਉਂਦੇ ਰਿਹਾ ਕਰੋ ਜੀ, ਜੋ ਵੀ ਤੁਹਾਨੂੰ ਠੀਕ ਲੱਗਦਾ ਨਾ, ਤੁਹਾਨੂੰ ਸੂਟ ਕਰਦਾ ਹੈ ਤੁਹਾਡੇ ਫੇਸ ਲਈ, ਤੁਸੀਂ ਲਗਾਉਂਦੇ ਰਿਹਾ ਕਰੋ। ਆਪਣੀ ਨੈਕ ਤੇ ਵੀ ਸਾਥ ਸਾਥ ਲਗਾਇਆ ਕਰੋ। ਜੇ ਤੁਹਾਡੇ ਹੈਂਡ ਦੇ ਉੱਪਰ ਰਿੰਕਲ ਪੈ ਗਏ ਨੇ, ਉਹਦੇ ਉੱਪਰ ਵੀ ਲਗਾਇਆ ਕਰੋ ਤੁਸੀਂ। ਸਾਰੀਆਂ ਚੀਜ਼ਾਂ ਸਾਡੇ ਘਰ ਵਿੱਚ ਹੀ ਹਨ, ਅਸੀਂ ਕਿਹੜੀਆਂ ਕਿਤੋਂ ਬਾਹਰ ਲੈ ਕੇ ਜਾਣੀਆਂ। ਤੁਸੀਂ ਓਨੀ ਕੁ ਚੀਜ਼ ਬਣਾਈ ਜਿੰਨੀ ਕੁ ਤੁਸੀਂ ਲਗਾਣੀ ਆ। ਜ਼ਿਆਦਾ ਬਣਾ ਕੇ ਅਸੀਂ ਰੱਖਣ ਦੀ ਕੀ ਜ਼ਰੂਰਤ ਸਾਨੂੰ, ਜਦੋਂ ਅਸੀਂ ਘਰ ਵਿੱਚੋਂ ਤਾਂ ਹਰ ਇੱਕ ਚੀਜ਼ ਲੈਣੀ ਆ, ਅਸੀਂ ਕਿਹੜੀ ਬਾਹਰ ਜਾਣਾ ਲੈਣ ਵਾਸਤੇ। ਤੇ ਤੁਸੀਂ ਓਨੀ ਕੁ ਹੀ ਚੀਜ਼ ਬਣਾਇਆ ਕਰੋ ਜਿੰਨੀ ਕੁ ਤੁਹਾਨੂੰ ਚਾਹੀਦੀ ਆ। ਆਹ ਦੇਖੋ ਕਿੰਨਾ ਸੋਹਣਾ ਕਿੰਨਾ ਸੋਹਣਾ ਨਿਖਾਰ ਆ ਰਿਹਾ ਨਾ ਮੇਰੇ ਹੱਥ ਦੇ ਉੱਪਰ, ਇਵੇਂ ਤੁਹਾਡੇ ਫੇਸ ਦੇ ਉੱਪਰ ਆਏਗਾ ਜੀ। ਇਹਨੂੰ ਵੀ ਅਸੀਂ ਦੋ ਤਿੰਨ ਮਿੰਟ ਦੋ ਤਿੰਨ ਮਿੰਟ ਕਰਾਂਗੇ, ਸੌਫਟ ਹੱਥਾਂ ਦੇ ਨਾਲ ਹੀ ਕਰਾਂਗੇ ਜੀ। ਚੰਗੀ ਤਰ੍ਹਾਂ ਤੁਸੀਂ ਇਹਨੂੰ ਸਕਰਬ ਕਰ ਲਓ, ਜੋ ਤੁਹਾਡੀ ਗੰਦਗੀ ਵਗੈਰਾ ਓਪਨ ਪੋਰਸ ਬਿਲਕੁਲ ਕਲੀਨ ਹੋ ਜਾਣੇ ਆ। ਔਰ ਜਦੋਂ ਤੁਸੀਂ ਸਕਰਬ ਕਰਦੇ ਜੇ, ਬਾਅਦ ਵਿੱਚ ਕੋਈ ਨਾ ਕੋਈ ਪੈਕ ਜ਼ਰੂਰ ਲਗਾਇਆ ਕਰੋ। ਪੈਕ ਜ਼ਰੂਰ ਲਗਾਉਣਾ, ਜਦੋਂ ਕੋਈ ਵੀ ਸਕਰਬ ਕਰਦੇ ਜੇ ਨਾ ਤੁਸੀਂ, ਤੇ ਪੈਕ ਜ਼ਰੂਰ ਲਗਾਇਆ ਕਰੋ ਜੀ।
ਫਿਰ ਹੀ ਰਿਜ਼ਲਟ ਵਧੀਆ ਆਉਂਦਾ। ਕੱਲਾ ਸਕਰੱਬ ਕਰਕੇ ਫੇਸ ਨੂੰ ਛੱਡ ਨਾ ਦਿਆ ਕਰੋ, ਉੱਪਰ ਪੈਕ ਜ਼ਰੂਰ ਲਗਾਉਣਾ। ਚਾਹੋ ਤਾਂ ਕੱਲਾ ਬੇਸਨ ਪਾਣੀ ਵਿੱਚ ਮਿਲਾ ਕੇ ਲਗਾ ਲਓ, ਲਗਾਉਣਾ ਜ਼ਰੂਰ ਹੈ ਇੱਦਾਂ ਤੁਸੀਂ। ਹੁਣ ਅਸੀਂ ਪੈਕ, ਤੀਸਰਾ ਸਟੈਪ ਅਸੀਂ ਪੈਕ ਲਗਾਵਾਂਗੇ ਜੀ। ਹੈਂਡ ਨੂੰ ਵਾਸ਼ ਕਰਕੇ ਫਿਰ ਮੈਂ ਪੈਕ ਬਣਾਉਣੀ ਹੈ ਜੀ ਤੁਹਾਡੇ ਨਾਲ, ਤੁਸੀਂ ਬਣੇ ਰਹੋ ਮੇਰੇ ਨਾਲ ਵੀਡੀਓ ਤੇ। ਹਾਂਜੀ, ਇਹ ਦੇਖੋ ਜੀ, ਹੈਂਡ ਨੂੰ ਵਾਸ਼ ਕਰਕੇ ਆਈ ਹਾਂ ਮੈਂ, ਦੇਖੋ ਕਿੰਨਾ ਵਧੀਆ ਰਿਜ਼ਲਟ ਆਇਆ। ਆਹ ਦੇਖੋ, ਜਿਹੜੇ ਹੈਂਡ ਤੇ ਮੈਂ ਨਹੀਂ ਕੀਤਾ ਹੋਇਆ ਔਰ ਇੱਕ ਹੈਂਡ ਤੇ ਮੈਂ ਕੀਤਾ ਹੋਇਆ ਨਾ, ਉਹਦਾ ਰਿਜ਼ਲਟ ਦੇਖੋ ਕਿੰਨਾ ਵਧੀਆ ਆਇਆ ਵਾ। ਇਵੇਂ ਤੁਹਾਡੇ ਫੇਸ ਦੇ ਉੱਪਰ ਆਏਗਾ। ਇਹਨੂੰ ਤੁਸੀਂ ਵੀਕ ਦੇ ਵਿੱਚ ਇੱਕ ਵਾਰ ਕਰ ਲਿਓ ਬਸ ਇਹ ਫੇਸ਼ੀਅਲ, ਚਾਹੋ ਤਾਂ ਸੰਡੇ ਦੀ ਸੰਡੇ ਕਰ ਲਿਆ ਕਰੋ ਤੇ ਰਿਜ਼ਲਟ ਬਹੁਤ ਹੀ ਵਧੀਆ ਆਏਗਾ। ਰਿੰਕਲ ਵੀ ਰਿਮੂਵ ਹੋ ਜਾਣੇ ਇਹਦੇ ਨਾਲ ਤੁਹਾਡੇ। ਅੱਜ ਹੁਣ ਅਸੀਂ ਪੈਕ ਬਣਾਈਏ। ਪੈਕ ਦੇ ਵਿੱਚ ਵੀ ਸਿਰਫ ਦੋ ਹੀ ਚੀਜ਼ਾਂ ਨੇ, ਟਮਾਟਰ, ਉੱਪਰ ਅਸੀਂ ਪਾਵਾਂਗੇ ਜੀ ਕੌਫੀ। ਤੇ ਕੌਫੀ ਦਾ ਤੇ ਤੁਹਾਨੂੰ ਪਤਾ ਹੀ ਆ ਕਿ ਰੰਗ ਨੂੰ ਕਿਵੇਂ ਨਿਖਾਰਦੀ ਤੇ ਸਕਿਨ ਨੂੰ ਕਰ ਦਿੰਦੀ ਹੈ ਫੇਅਰ। ਤੁਹਾਡੀ ਸਕਿਨ ਨੂੰ ਫੇਅਰ ਕਰੇਗੀ ਜੀ ਕੌਫੀ ਤੇ ਰੰਗਤ ਨੂੰ ਵੀ ਬਹੁਤ ਹੀ ਨਿਖਾਰੇਗੀ। ਸਕਰਬ ਤੋਂ ਬਾਅਦ ਅਸੀਂ ਕੌਫੀ ਕੌਫੀ ਤੇ ਟਮਾਟਰ ਦਾ ਪੈਕ ਲਗਾਵਾਂਗੇ ਜੀ। ਤੁਸੀਂ ਖੁਦ ਕਰਕੇ ਦੇਖੋਗੇ ਫਿਰ ਤੁਹਾਨੂੰ ਪਤਾ ਚੱਲੇਗਾ ਜੀ ਚੱਲੇਗਾ ਜੀ। ਹੁਣ ਮੈਂ ਤਾਂ ਕਰਦੀ ਹਾਂ ਤੇ ਮੈਨੂੰ ਤਾਂ ਪਤਾ ਹੈ ਕਿਹੜੀਆਂ ਚੀਜ਼ਾਂ ਤੋਂ ਮੈਨੂੰ ਠੀਕ ਲੱਗਦੀਆਂ ਨੇ, ਉਹੀ ਮੈਂ ਤੁਹਾਨੂੰ ਦੱਸਦੀ ਹਾਂ। ਜੋ ਮੈਂ ਕਰਦੀ ਹਾਂ ਉਹੀ ਨਾਲ ਦੀ ਨਾਲ ਤੁਹਾਨੂੰ ਦੱਸਦੀ ਹਾਂ ਕਿ ਮੈਨੂੰ ਇਹਦੇ ਨਾਲ ਬਹੁਤ ਹੀ ਫਰਕ ਪੈ ਰਿਹਾ। ਕੌਫੀ ਤਾਂ ਬਹੁਤ ਹੀ ਸਕਿਨ ਨੂੰ ਫੇਅਰ ਕਰਦੀ ਹੈ ਜੀ। ਬਹੁਤ ਵਧੀਆ ਨਿਖਾਰ ਆਵੇਗਾ ਇਸ ਫੇਸ਼ੀਅਲ ਦੇ ਨਾਲ ਤੁਹਾਨੂੰ। ਹਰ ਇੱਕ ਚੀਜ਼ ਸਾਡੇ ਘਰ ਵਿੱਚ ਹੈ, ਟਮਾਟਰ ਵੀ ਤੁਹਾਡੇ ਘਰ ਵਿੱਚ ਹੈ, ਕੌਫੀ ਵੀ ਹਰ ਇੱਕ ਦੇ ਘਰ ਵਿੱਚ ਹੁੰਦੀ ਹੈ, ਸ਼ੂਗਰ ਵੀ ਹੁੰਦੀ ਹੈ ਜੀ, ਹਨੀ ਵੀ ਹੁੰਦਾ ਆ। ਬਸ ਤਿੰਨ ਚਾਰ ਚੀਜ਼ਾਂ ਹੈ ਜਿਹਦੇ ਨਾਲ ਤੁਹਾਡੇ ਫੇਸ ਨੇ ਬਹੁਤ ਹੀ ਗਲੋ ਕਰਨਾ ਤੇ ਨਿਖਾਰ ਵੀ ਬਹੁਤ ਜ਼ਿਆਦਾ ਆਉਂਦਾ। ਇਹ ਤੁਸੀਂ ਫੇਸ਼ੀਅਲ ਇੱਕ ਵਾਰ ਕਰਕੇ ਦੇਖੋ, ਤੁਹਾਨੂੰ ਨਾ ਰਿਜ਼ਲਟ ਆਏ ਤਾਂ ਫਿਰ ਤੁਸੀਂ ਬੋਲਣਾ, ਕਮੈਂਟ ਕਰਿਓ ਫਿਰ ਮੈਨੂੰ। ਜਿਹੜਾ ਜਿਹੜਾ ਫੇਸ਼ੀਅਲ ਕਰੇਗਾ ਨਾ, ਮੈਨੂੰ ਕਮੈਂਟ ਕਰਿਓ ਕਿ ਕਿਵੇਂ ਦਾ ਰਿਜ਼ਲਟ ਆਇਆ ਤੁਹਾਡੇ ਫੇਸ ਦੇ ਉੱਪਰ। ਮੈਨੂੰ ਤਾਂ ਬਹੁਤ ਵਧੀਆ ਇਹ ਇਹਦਾ ਰਿਜ਼ਲਟ ਮਿਲਿਆ ਜੀ ਟਮਾਟਰ ਤੇ ਇਹਦਾ ਕੌਫੀ ਦਾ। ਤੁਸੀਂ ਕੌਫੀ ਨੂੰ ਤੇ ਟਮਾਟਰ ਨੂੰ ਜਦੋਂ ਕਿਤੇ ਤੁਹਾਨੂੰ ਟੈਨਿੰਗ ਹੁੰਦੀ ਹੈ ਫੇਸ ਦੇ ਉੱਪਰ, ਤੁਸੀਂ ਇਹਨਾਂ ਦੋਨਾਂ ਚੀਜ਼ਾਂ ਨੂੰ ਰੱਬ ਕਰੋਗੇ ਨਾ ਤੇ ਟੈਨਿੰਗ ਵੀ ਦੂਰ ਹੁੰਦੀ ਹੈ ਜੀ। ਇਹਦੇ ਨਾਲ ਕਾਲਾਪਨ ਤੁਹਾਡੇ ਫੇਸ ਦੇ ਉੱਪਰ ਆ, ਡਾਰਕਨੈਸ ਬਹੁਤ ਤੁਹਾਡੀ ਸਕਿਨ ਹੋ ਗਈ ਆ ਟੈਨਿੰਗ ਦੇ ਕਰਕੇ, ਉਹਨੂੰ ਵੀ ਇਹਨੇ ਠੀਕ ਕਰ ਦੇਣਾ ਕੌਫੀ ਤੇ ਟਮਾਟਰ ਨੇ। ਦੇਖੋ ਦੇਖੋ ਕਿਵੇਂ ਰੰਗਤ ਨੂੰ ਨਿਖਾਰਦੀ ਹੈ ਕੌਫੀ, ਦੇਖ ਲਓ ਤੁਸੀਂ ਆਪ ਖੁਦ ਕਰੋਗੇ ਨਾ ਫਿਰ ਤੁਹਾਨੂੰ ਪਤਾ ਚੱਲੇਗਾ ਜੀ। ਮੈਨੂੰ ਤਾਂ ਇਹਦਾ ਰਿਜ਼ਲਟ ਬਹੁਤ ਵਧੀਆ ਲੱਗਾ ਕੌਫੀ ਤੇ ਟਮਾਟਰ ਦਾ। ਜੇ ਤੁਸੀਂ ਚਾਹੋ ਤੇ ਇਕੱਲੇ ਕੌਫੀ ਨੂੰ ਤੇ ਟਮਾਟਰ ਨੂੰ ਜਦੋਂ ਕਿਤੇ ਉਹ ਆਉਂਦੇ ਜੇ, ਫੇਸ ਨੂੰ ਚੰਗੀ ਤਰ੍ਹਾਂ ਕਲੀਨ ਕਰ ਲਓ ਪਹਿਲਾਂ ਫੇਸ ਵਾਸ਼ ਦੇ ਨਾਲ, ਫਿਰ ਤੁਸੀਂ ਇਹਨੂੰ ਉੱਪਰ ਰੱਬ ਕਰੋ ਕੌਫੀ ਪਾ ਕੇ ਟਮਾਟਰ ਦੇ ਉੱਪਰ। ਦੇਖਿਓ ਤੁਹਾਡੇ ਫੇਸ ਦੇ ਉੱਪਰ ਉਹ ਕਿਵੇਂ ਕਾਲਾਪਨ ਦੂਰ ਕਰਦੀ ਹੈ ਕੌਫੀ ਤੇ ਟਮਾਟਰ, ਤੇ ਰੰਗਤ ਨੂੰ ਕਿਵੇਂ ਨਿਖਾਰਦੀ, ਤੇ ਰੰਗ ਵੀ ਤੁਹਾਡਾ ਗੋਰਾ ਗੋਰਾ ਹੋ ਜਾਣਾ ਹੈ ਜੀ। ਪਰ ਇਹਨੂੰ ਇੱਕ ਵਾਰੀ ਕਰਨ ਦੇ ਨਾਲ ਨਹੀਂ, ਲਗਾਤਾਰ ਕਰਨ ਦੇ ਨਾਲ ਰੰਗ ਗੋਰਾ ਹੋ ਜਾਏਗਾ। ਇੱਕ ਦੋ ਟੋਨ ਲਾਈਟ ਹੋ ਜਾਏਗੀ ਜੀ ਤੁਹਾਡੀ।
ਬਿਲਕੁਲ ਟੋਨ ਨੂੰ ਲਾਈਟ ਕਰ ਦੇਗੀ ਇੱਕ ਦੋ ਨੂੰ, ਤੁਸੀਂ ਇਹਨੂੰ ਲਗਾਤਾਰ ਕਰੋਗੇ ਤੇ। ਹੁਣੇ ਮੈਂ ਤੁਹਾਨੂੰ ਰਿਜ਼ਲਟ ਦਿਖਾਨੀ ਆ ਆਪਣੇ ਹੈਂਡ ਨੂੰ ਵਾਸ਼ ਕਰਕੇ, ਤੇ ਤੁਸੀਂ ਦੇਖਿਓ ਇੱਕ ਹੈਂਡ ਤੇ ਤੇ ਦੂਸਰਾ ਹੈਂਡ ਦੇਖਿਓ, ਜਿਹੜੇ ਹੈਂਡ ਤੇ ਮੈਂ ਕਰ ਰਹੀ ਹਾਂ, ਕਿਵੇਂ ਨਿਖਰ ਕੇ ਆਇਆ ਤੇ ਗਲੋ ਕਿਵੇਂ ਆਇਆ। ਵੀਕ ਦੇ ਵਿੱਚ ਤੁਸੀਂ ਇੱਕ ਵਾਰ ਇਸ ਨੂੰ ਕਰ ਲੈਣਾ, ਸੰਡੇ ਦੀ ਸੰਡੇ, ਤੇ ਰਿਜ਼ਲਟ ਬਹੁਤ ਵਧੀਆ ਆਵੇਗਾ ਜੀ। ਬਹੁਤ ਵਧੀਆ ਫੇਸ਼ੀਅਲ ਦਾ ਰਿਜ਼ਲਟ ਆ। ਇਹਨੂੰ ਤੁਸੀਂ ਇੰਝ ਦੋ ਤਿੰਨ ਮਿੰਟ ਮਸਾਜ ਕਰਕੇ ਫਿਰ ਤੁਸੀਂ ਇਹਨੂੰ ਪੰਜ ਮਿੰਟ ਵਾਸਤੇ ਲੱਗਾ ਵੀ ਰਹਿਣੇ ਦਿਓ ਤਾਂ ਕੋਈ ਗੱਲ ਨਹੀਂ। ਜੇ ਤੁਹਾਡੇ ਕੋਲ ਨਹੀਂ ਟਾਈਮ ਤਾਂ ਤੁਸੀਂ ਵਾਸ਼ ਵੀ ਕਰ ਸਕਦੇ ਜੀ ਆਪਣੇ ਫੇਸ ਨੂੰ। ਦੇਖੋ, ਐਵੇਂ ਤੁਸੀਂ ਚਾਰ ਪੰਜ ਮਿੰਟ ਕੌਫੀ ਤੇ ਟਮਾਟਰ ਨੂੰ ਆਪਣੇ ਫੇਸ ਦੇ ਉੱਪਰ ਰੱਬ ਕਰਨਾ। ਜੇ ਚਾਹੋ ਤਾਂ ਤੁਸੀਂ ਪੰਜ ਮਿੰਟ ਲੱਗਾ ਰਹਿਣੇ ਦਿਓ ਜੇ ਤੁਹਾਡੇ ਕੋਲ ਟਾਈਮ ਹੈ। ਜੇ ਨਹੀਂ ਹੈਗਾ ਤਾਂ ਤੁਸੀਂ ਵਾਸ਼ ਕਰ ਸਕਦੇ ਜੇ। ਮੈਂ ਵਾਸ਼ ਕਰਕੇ ਤੁਹਾਨੂੰ ਦਿਖਾਨੀ ਆ। ਹਾਂਜੀ, ਆ ਦੇਖੋ ਜੀ, ਮੈਂ ਆਪਣੇ ਹੈਂਡ ਨੂੰ ਵਾਸ਼ ਕਰ ਲਿਆ। ਆਹ ਹੈਂਡ, ਜਿਹੜੇ ਹੈਂਡ ਤੇ ਮੈਂ ਕੁਝ ਕੀਤਾ ਨਹੀਂ, ਉਹ ਦੇਖੋ, ਤੁਹਾਨੂੰ ਆਪ ਹੀ ਫਰਕ ਨਜ਼ਰ ਆਣਾ। ਤੁਸੀਂ ਇੱਦਾਂ ਹਫਤੇ ਵਿੱਚ ਇੱਕ ਵਾਰ ਤੁਸੀਂ ਇਸ ਫੇਸ਼ੀਅਲ ਨੂੰ, ਟਮਾਟਰ ਫੇਸ਼ੀਅਲ ਨੂੰ ਕਰ ਲੈਣਾ। ਜੇ ਤੁਹਾਡੇ ਕੋਲ ਟਾਈਮ ਹੈ ਤਾਂ ਤੁਸੀਂ ਦੋ ਵਾਰ ਵੀ ਕਰ ਸਕਦੇ, ਨਹੀਂ ਤਾਂ ਤੁਸੀਂ ਇੱਕ ਵਾਰ ਤਾਂ ਕਰਕੇ ਦੇਖਣਾ, ਰਿਜ਼ਲਟ ਬਹੁਤ ਵਧੀਆ ਆਏਗਾ। ਟੈਨਿੰਗ ਵੀ ਦੂਰ ਹੋਏਗੀ, ਜੋ ਤੁਹਾਡੇ ਹਫਤੇ ਭਰ ਦੀ ਫੇਸ ਦੇ ਉੱਪਰ ਗੰਦਗੀ ਵਗੈਰਾ ਆਈ ਹੋਏਗੀ ਨਾ ਟੈਨਿੰਗ, ਉਸ ਨੂੰ ਦੂਰ ਕਰ ਦੇਣਾ ਇਹਨੇ ਟਮਾਟਰ ਨੇ, ਸਕਿਨ ਨੂੰ ਵਾਈਟ ਕਰੇਗਾ। ਬਹੁਤ ਹੀ ਗਲੋ ਆਉਂਦਾ ਟਮਾਟਰ ਫੇਸ਼ੀਅਲ ਦੇ ਨਾਲ। ਤੁਸੀਂ ਹਫਤੇ ਵਿੱਚ ਇੱਕ ਵਾਰ ਕਰਕੇ ਦੇਖਣਾ। ਜੇ ਤੁਹਾਡੇ ਬਹੁਤ ਜ਼ਿਆਦਾ ਟੈਨਿੰਗ ਆ ਤੇ ਤੁਸੀਂ ਹਫਤੇ ਵਿੱਚ ਦੋ ਤਿੰਨ ਵਾਰ ਟਮਾਟਰ ਤੇ ਕੌਫੀ ਨੂੰ ਆਪਣੇ ਫੇਸ ਦੇ ਉੱਪਰ ਰੱਬ ਕਰਨਾ ਆ। ਇਹਦੇ ਨਾਲ, ਟਮਾਟਰ ਤੇ ਕੌਫੀ ਨਾਲ ਟੈਨਿੰਗ ਬਹੁਤ ਜਲਦੀ ਦੂਰ ਹੋ ਜਾਂਦੀ ਆ। ਤੇ ਫਿਰ ਪੰਦਰ ਰੱਬ ਕਰਕੇ ਪੰਦਰਾਂ ਮਿੰਟ, ਦਸ ਮਿੰਟ ਇਹਨੂੰ ਲੱਗਾ ਰਹਿਣ ਦਿਓ, ਫਿਰ ਆਪਣੇ ਥੋੜ੍ਹੇ ਹੱਥਾਂ ਨੂੰ ਗਿੱਲਾ ਕਰਕੇ ਤੇ ਆਪਣੇ ਫੇਸ ਨੂੰ ਵਾਸ਼ ਕਰ ਲਓ। ਬਹੁਤ ਵਧੀਆ ਰਿਜ਼ਲਟ ਆਉਂਦਾ ਜੀ ਟਮਾਟਰ ਤੇ ਕੌਫੀ ਦਾ। ਤੇ ਫੇਸ਼ੀਅਲ ਕਰਨਾ ਤੁਸੀਂ ਟਮਾਟਰ ਦੀ, ਬਹੁਤ ਵਧੀਆ ਰਿਜ਼ਲਟ ਆਏਗਾ ਤੇ ਟੈਨਿੰਗ ਨੂੰ ਦੂਰ ਕਰਦਿਆਂ ਨਾਲ ਨਾਲ ਰਿੰਕਲ ਨੂੰ ਵੀ ਰਿਮੂਵ ਕਰੇਗੀ, ਸਕਿਨ ਨੂੰ ਟਾਈਟ ਵੀ ਕਰੇਗੀ ਇਹ ਫੇਸ਼ੀਅਲ ਤੁਹਾਡੇ। ਠੀਕ ਹੈ ਜੀ, ਜੋ ਵੀ ਵੀਡੀਓ ਦੇਖ ਰਿਹਾ, ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੇ। Thank you ਜੀ ਸਭੀ ਕੋ।